5 ਲੱਖ ਤੋਂ ਸ਼ੁਰੂ ਹੋਇਆ, 18 ਲੱਖ ਤੇ ਐਂਡ ਕਰ ਗਿਆ ਵੀ ਮੈਂ 18 ਲੱਖ ਦੀ ਠੱਗੀ ਮਾਰੀ ਹੈ। ਇੱਕ ਬਹੁਤ ਵੱਡਾ ਲੁਟੇਰਾ ਅੰਗਰੇਜ਼ ਸਿੰਘ ਬਰੂ ਵਾਲੀ ਮੰਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ, ਇੱਕ ਬਹੁਤ ਵੱਡਾ ਲੁਟੇਰਾ ਅੰਗਰੇਜ਼ ਸਿੰਘ ਬਰੂ ਵਾਲੀ ਮੰਡੀ, ਉੱਥੋਂ ਅਸੀਂ ਫੜਿਆ ਸੀ। ਉਹਨੂੰ ਸਹਿਮਤੀ ਦੇ ਨਾਲ ਹੀ ਅਸੀਂ ਲੈ ਕੇ ਆਏ ਸੀ ਵੀ ਸੁਖਨੇ ਅਬਲੂ, ਜਿਹੜੀ ਤੂੰ ਠੱਗੀ ਮਾਰੀ 25 ਲੱਖ ਦੀ, ਉਹ 5 ਲੱਖ ਤੋਂ ਸ਼ੁਰੂ ਹੋਇਆ, 18 ਲੱਖ ਤੇ ਐਂਡ ਕਰ ਗਿਆ ਵੀ ਮੈਂ 18 ਲੱਖ ਦੀ ਠੱਗੀ ਮਾਰੀ ਹੈ। ਤੇ ਠੱਗੀ ਮਾਰੀ ਕਿਵੇਂ ਹੈ? ਉਹਨੇ ਇੱਕ ਦੋ ਠੱਗੀਆਂ ਮੰਨ ਵੀ ਲਈਆਂ ਸੀ, ਜਿਵੇਂ ਕਿ ਖਾਲੇ ਪਿੰਡ ਵਿੱਚ ਇੱਕ ਦੋ ਠੱਗੀਆਂ ਦੋ ਤਿੰਨ ਮਾਰੀਆਂ, ਔਰ ਉਸ ਤੋਂ ਬਾਅਦ ਇੱਕ ਪਰਿਵਾਰ ਫਰੀਦਕੋਟ ਦਾ ਵੀ ਸਾਡੇ ਕੋਲੇ ਆਉਂਦਾ ਹੈ, ਇੱਕ ਪਰਿਵਾਰ ਫਿਰੋਜ਼ਪੁਰ ਦਾ ਵੀ ਆਉਂਦਾ, ਜਿਨ੍ਹਾਂ ਨਾਲ 20 ਲੱਖ ਦੀ, 12 ਲੱਖ ਦੀ, 15 ਲੱਖ ਦੀ ਏਦਾਂ ਠੱਗੀ ਵੱਜੀ ਹੋਈ ਹੈ। ਤੋ ਉਹ ਬੰਦੇ ਨੂੰ ਅਸੀਂ ਇੱਥੇ ਥਾਣੇ ਦੇ ਵਿੱਚ ਸੁਖਨੇ ਅਬਲੂ ਸਾਰਾ ਕੁਝ ਉਹ ਤੋਂ ਅਸੀਂ ਮਤਲਬ ਘੜਾ ਵੀ ਪਟਵਾਉਣੇ ਆ, ਉਹ ਤੋਂ ਜਿਹੜੀ ਕਬਰ ਬਣਾਈ ਸੀ ਉਹ ਵੀ ਢਵਾਉਣੇ ਆ, ਤੋ ਜਿਹੜਾ ਖਜ਼ਾਨਾ ਸੀ ਉਹ ਕਿਵੇਂ ਦਬਦਾ ਸੀ, ਸਾਰਾ ਜਿਹੜਾ ਸਿੱਖ ਸੰਗਤ ਦੇ ਰੂਬਰੂ ਅਸੀਂ ਕੀਤਾ, ਉਹ ਤੋਂ ਮਨਾਇਆ। ਤੋ ਇਸ ਤਰੀਕੇ ਨਾਲ ਥਾਣੇਦਾਰ ਜਗਦੀਸ਼ ਸਿੰਘ ਜਿਹੜੇ ਤਫਤੀਸ਼ੀ ਅਫਸਰ ਨੇ ਕੋਟ ਭਾਈ ਦੇ, ਉਹਨਾਂ ਕੋਲੇ ਕੇਸ ਸੀਗਾ ਤੇ ਉਹਨਾਂ ਨੇ ਜਾਮਨੀ ਤੇ ਬੰਦੇ ਨੂੰ ਛੱਡਤਾ ਸੀਗਾ। ਪਰ ਅਸੀਂ ਕਾਰਵਾਈ ਦੀ ਮੰਗ ਚਾਹੁੰਦੇ ਸੀ ਵੀ ਕਾਰਵਾਈ ਹੋਵੇ ਉੱਤੇ ਵੱਧ ਤੋਂ ਵੱਧ, ਜਿਹੜੀਆਂ ਠੱਗੀਆਂ ਮਾਰੀਆਂ ਲੋਕਾਂ ਨਾਲ। ਇਹੋ ਜਿਹੇ ਲੋਕਾਂ ਨੂੰ ਤਾਂ ਧਰਤੀ ਤੇ ਜਿਉਣ ਦਾ ਹੀ ਕੋਈ ਅਧਿਕਾਰ ਨਹੀਂ, ਜਿਨ੍ਹਾਂ ਨੇ ਮਤਲਬ ਗਰੀਬਾਂ ਪਰਿਵਾਰਾਂ ਨੂੰ ਵੀ ਨਹੀਂ ਛੱਡਿਆ, ਧੀਆਂ ਨਹੀਂ ਵੇਖੀਆਂ। ਸੋ ਇਸ ਤਰੀਕੇ ਨਾਲ ਅੱਜ ਅਸੀਂ 4 ਨਵੰਬਰ ਨੂੰ ਥਾਣਾ ਕੋਟ ਭਾਈ ਵਿਖੇ ਪਹੁੰਚੇ ਹਾਂ, 4 ਤਰੀਕ ਨੂੰ, ਤੇ ਇੱਥੇ SHO ਸਾਹਿਬ ਨੂੰ ਅਸੀਂ ਮਿਲੇ ਆ, ਪਿੰਡ ਦੇ ਮੋਹਤਬਰ ਬੰਦੇ ਆਏ ਆ, ਸਾਡੇ ਜਥੇਬੰਦੀਆਂ ਦੇ nihang singh ਜਥੇਬੰਦੀਆਂ ਦੇ ਆਗੂ ਆਏ ਆ। ਸੋ ਅਸੀਂ ਕੱਲ ਤੱਕ ਪ੍ਰਸ਼ਾਸਨ ਨੇ ਕਿਹਾ ਵੀ ਉਹਨੂੰ ਅਸੀਂ ਬੁਲਾ ਲਾਂਗੇ, ਤੇ ਬੁਲਾ ਕੇ ਜੇ ਤਾਂ ਉਹ ਆਪਦੇ ਜਿਹੜਾ ਉਹਨੇ ਸਹਿਮਤੀ ਦੇ ਨਾਲ ਇੱਕ ਮਕਾਨ ਲਿਖਵਾਇਆ ਪਰਿਵਾਰ ਨੂੰ, ਵੀ ਜੋ ਉਹ ਕਹਿੰਦੇ ਮੇਰੇ ਕੋਲ ਪੈਸੇ ਹੈ ਨਹੀਂ, ਤੇ 18 ਲੱਖ ਦਾ ਮਕਾਨ ਜਿਹੜਾ ਪਰਿਵਾਰ ਨੂੰ ਲਿਖਾਤਾ, ਜੇਕਰ ਉਹ ਪਰਿਵਾਰ ਨੂੰ ਕਬਜ਼ਾ ਦਿਵਾਉਂਦਾ ਹੈ, ਉਸ ਤੋਂ ਬਾਅਦ ਜਿਹੜੀਆਂ ਜਿਹੜੀਆਂ ਠੱਗੀਆਂ ਵੱਜੀਆਂ ਉਹਨਾਂ ਤੇ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇ। ਔਰ ਜੇਕਰ ਨਹੀਂ ਇਹੋ ਜਿਹਾ ਕੁਝ ਹੁੰਦਾ ਤੇ ਕੱਲ ਨੂੰ ਉਹ ਬੰਦਾ ਅਰੈਸਟ ਕਰਕੇ ਉਹ ਤੇ ਜਿਹੜੀਆਂ ਵੱਧ ਤੋਂ ਵੱਧ ਧਾਰਾਵਾਂ ਲਾ ਕੇ ਪਰਚਾ ਦਰਜ ਹੋਣਾ ਚਾਹੀਦਾ। ਜੇਕਰ ਕੱਲ ਨੂੰ ਬੰਦਾ ਪੁਲਿਸ ਨਹੀਂ ਬੁਲਾਉਂਦੀ, ਪੁਲਿਸ ਨਹੀਂ ਅਰੈਸਟ ਕਰਦੀ, ਤੇ ਆਉਣ ਵਾਲੇ ਦੋ ਕੁ ਦਿਨਾਂ ਤੱਕ ਸਾਰੀਆਂ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਬਠਿੰਡਾ ਤੋਂ ਗਿੱਦੜਬਾਹਾ ਰੋਡ ਜਿਹੜਾ ਉਹ ਅਸੀਂ ਚੱਕਾ ਜਾਮ ਕਰਾਂਗੇ ਤੇ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਲਈ।
ਜਿਵੇਂ ਆਪ ਸਭ ਨੂੰ ਸੰਗਤ ਜੀ ਪਤਾ ਹੀ ਆ ਕਿ ਭਾਈ ਅੰਗਰੇਜ਼ ਸਿੰਘ ਨੇ ਜੋ ਠੱਗੀ ਮਾਰੀ ਸੀ, ਖਜ਼ਾਨਾ ਕੱਢਿਆ ਸੀਗਾ। ਅਸੀਂ ਇਸ ਟਾਈਮ ਕੋਟ ਭਾਈ ਥਾਣੇ ਦੇ ਵਿੱਚ ਖੜੇ ਆ। ਮਾਨਯੋਗ ਸਾਨੂੰ SHO ਸਾਹਿਬ ਨੇ ਭਰੋਸਾ ਜਤਾਇਆ ਕਿ ਅਸੀਂ ਉਹ ਤੇ ਬਣਦੀ ਜਿਹੜੀ ਕਾਰਵਾਈ ਕਰਾਂਗੇ, ਬਣਦਾ ਹੱਕ ਦਿਵਾਵਾਂਗੇ। ਉਹਨਾਂ ਨੇ ਇੱਕ ਮਕਾਨ ਵੀ ਲਿਖਾਇਆ ਹੋਇਆ ਸੀਗਾ। ਅਗਰ ਜੇ ਪ੍ਰਸ਼ਾਸਨ ਨਹੀਂ ਉਹ ਮਕਾਨ ਦਵਾਉਂਦਾ ਤਾਂ ਅਸੀਂ ਆਪ ਉੱਤੇ ਜਾ ਕੇ ਕਬਜ਼ਾ ਕਰਾਂਗੇ।
ਤੇ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ। ਜਿਹੜਾ ਗਿੱਦੜਬਾਹੇ ਤੋਂ ਮਲੋਟ ਰੋਡ ਜਾਂਦਾ ਹਾਈਵੇ ਰੋਡ ਹੈ, ਉੱਥੇ ਅਸੀਂ ਰੋਡ ਜਾਮ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕਰਨ ਤੇ ਅਸੀਂ ਭਾਈ ਸਾਹਿਬ ਦੇ ਨਾਲ ਆ। ਜਿੱਥੇ ਵੀ ਸਾਨੂੰ ਭਾਈ ਸਾਹਿਬ ਆਵਾਜ਼ ਮਾਰਨਗੇ, ਅਸੀਂ ਉਹਦੇ ਨਾਲ ਖੜੇ ਹਾਂ ਤੇ ਪਰਿਵਾਰ ਦੇ ਵੀ ਨਾਲ ਖੜੇ ਹਾਂ।
ਮੇਰਾ ਪਿੰਡ ਸੁਖਨਾ ਅਬਲੂ ਹੈ ਜੀ। ਤਾਂ ਸਾਡੇ ਪਿੰਡ ਦਾ ਇਹ ਮਾਮਲਾ, ਬਤੌਰ ਪਿੰਡ ਸੁਖਨਾ ਅਬਲੂ ਦਾ ਨਾਗਰਿਕ ਹੋਣ ਦੇ ਨਾਤੇ ਨੈਤਿਕ ਤੌਰ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ, ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਪੀੜਤ ਪਰਿਵਾਰ ਦੇ ਨਾਲ ਖੜੀਏ। ਸੋ ਸਾਡੇ ਮਾਤਾ ਜੀ ਜਿਹੜੇ ਮੌਜੂਦਾ ਮੈਂਬਰ ਪੰਚਾਇਤ ਵੀ ਨੇ, ਸੋ ਸਾਡਾ ਇਹ ਫਰਜ਼ ਬਣਦਾ ਕਿ ਪੀੜਤ ਪਰਿਵਾਰ ਨਾਲ ਅਸੀਂ ਹਰੇਕ ਤਰੀਕੇ ਨਾਲ ਖੜੀਏ। ਸੋ ਅਸੀਂ ਪੀੜਤ ਪਰਿਵਾਰ ਦੇ ਨਾਲ ਖੜੇ ਹਾਂ। ਜਿਵੇਂ ਵੀ ਅੱਗੇ ਜਥੇਬੰਦੀਆਂ ਦਾ ਹੁਕਮ ਹੋਊਗਾ, ਜਥੇਬੰਦੀਆਂ ਦੀ ਜਿਵੇਂ ਵੀ ਯੋਜਨਾਬੰਦੀ ਹੋਊਗੀ, ਉਸੇ ਤਰੀਕੇ ਨਾਲ ਅਸੀਂ ਉਸ ਕਾਰਵਾਈ ਤੇ ਪਹਿਰਾ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।